ਦੇ ਹੱਥਾਂ ਵਿੱਚ ਫੜਿਆ ਚੀਰ ਦੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲੈਂਦੇ ਕਸ਼ਮੀਰ ਦੇ ਵਰਗਾ ਨੀ।
ਮਾਈਕ ਲਾਉਣਾ, ਇੱਕ ਮਿੰਟ।
ਘਰ ਘਰ ਸਵਾਰਿਆ ਮਰਦਾਂ ਦਾ ਜਨਾਬ ਕਹਿੰਦੇ ਆ, ਕਹਿ ਕਹਿ ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਬਚ ਕੇ ਰਹਿ ਤੂੰ ਬਚ ਕੇ ਦਿੱਲੀਏ ਗਰਮ ਖਿਆਲੀਆਂ ਤੋਂ। ਮੇਰੇ ਬਾਰੇ ਪੁੱਛ ਲਈਦਾ ਪੋਰਸ ਅਬਦਾਲੀਆਂ ਤੋਂ। ਹੁਣ ਸਾਡਾ ਚੱਲਦਾ ਪੁੱਠਾ ਸਭ ਕਹਿੰਦੇ ਆ, ਗਿਣ ਗਿਣ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਦਿੱਲੀ ਵੀ ਦਫ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹਜੇ ਵੀ ਆਖਾਂ ਤੈਨੂੰ ਮੁਖ ਤੂੰ ਮੋੜ ਲੈ ਦੰਦਿਆਂ ਦੇ, ਕਿਤੇ ਹੋ ਜਾਣ ਹਰੇ ਤੋਂ ਕੇਸਰੀ ਰੰਗ ਹੋ ਜਾਣ ਚੰਦਿਆਂ ਦੇ। ਫਿਰ ਧੌਣ ਤੇ ਗੋਡਾ ਰੱਖ ਕੇ ਦਿੰਦੇ ਦਬ ਕਹਿੰਦੇ ਆ। ਕਹਿ ਕੇ।